ਲੈ ਵੀ ਮਿੱਤਰੋ, ਹਨਾ, ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਆਹ ਚੀਜ਼ ਪਤਾ ਨਹੀਂ ਹੈਗੀ, ਇਹ ਚੀਜ਼ ਖਤਮ ਹੋ ਗਈ ਵੀ ਇਹ ਕੀ ਚੀਜ਼ ਹੈ, ਕੀ ਇਹ ਮਾਈਆਂ ਕਰਦੀਆਂ ਨੇ, ਹਨਾ, ਕਿਉਂਕਿ ਅਸਲ ਵਿੱਚ ਇਹ ਦਰੀ ਬੁਣੀ ਜਾਂਦੀ ਹੈ। ਤੇ ਜਿਹੜੀਆਂ ਆਪਣੀਆਂ ਮਾਵਾਂ ਨੇ, ਇਹਨਾਂ ਨੇ ਸਾਰੀ ਉਮਰ ਕੱਢ ਲਈ ਐਸ ਲੋਟ ਬਹਿ ਕੇ। ਇਹ ਇੱਕ ਅੱਡਾ ਵੱਜਦਾ ਹੁੰਦਾ ਸੀ ਤੇ ਇੱਕ ਨਲੀਆਂ ਹੁੰਦੀਆਂ ਸੀ, ਫੇਰ ਇਹ ਚੀਜ਼ ਬਣਦੀ ਸੀ, ਜਿਹੜੀਆਂ ਦਰੀਆਂ ਆਪਾਂ ਵਿਛਾਉਂਦੇ ਹਾਂ ਨਾ। ਤੇ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਘਰੇ ਬੈਠੀਆਂ ਆਰਡਰ ਹੀ ਕਰਦੀਆਂ ਨੇ। ਤੇ ਜੇ ਇਹ ਸਭ ਕੁਛ ਤੁਸੀਂ ਦੇਖਣਾ ਤਾਂ ਤੁਹਾਨੂੰ ਭੁੱਚੋ ਕਲਾਂ ਰੂਮੀ ਵਾਲੇ ਸੰਤਾਂ ਦੇ ਡੇਰੇ ਵਿੱਚ ਆਉਣਾ ਪਊਗਾ, ਜਿਹੜਾ ਸਾਰਾ ਕੁਛ ਵਿਰਾਸਤ ਦੇ ਵਿੱਚ ਸਾਂਭਿਆ ਹੋਇਆ ਹੈਗਾ। ਚਰਖਾ ਗਾ, ਉੱਧਰ ਤਾਣੀ ਬੁਣੀ ਜਾਂਦੇ ਨੇ, ਹਨਾ। ਤੇ ਆਹ ਚਰਖਾ ਕੱਤਿਆ ਜਾਂਦਾ ਸੀ, ਇਹ ਅੱਜ ਕੱਲ੍ਹ ਕਿਸੇ ਨੂੰ ਨਹੀਂ ਪਤਾ। ਤੇ ਆਹ ਨਲਕੀਆਂ ਹੁੰਦੀਆਂ ਸੀ, ਆਹ ਸੂਤ ਪਹਿਲਾਂ ਰੰਗਦੇ, ਫਿਰ ਭਿਉਂਦੇ ਹੁੰਦੀਆਂ, ਕਿਉਂਕਿ ਜਿਹੜੀਆਂ ਸਾਡੀਆਂ ਮਾਵਾਂ ਨੇ, ਦਾਦੀਆਂ ਨੇ, ਉਹ ਚੀਜ਼ਾਂ ਇਹ ਦਾਦੀਆਂ ਮਾਵਾਂ ਨੇ ਹੀ ਕਰੀਆਂ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ ਵੀ ਐਸ ਲੋਟ ਤਾਣੀ ਬੁਣੀ ਜਾਂਦੀ ਸੀ। ਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ।